ਇੱਕ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹਨੇ ਬਿਜਲੀ ਵਾਲਿਆਂ ਨੂੰ ਆਪਣੇ ਘਰ ਸੱਦਿਆ ਤੇ ਉਸ ਤੋਂ ਬਾਅਦ ਦੇ ਵਿੱਚ ਜੋ ਕੁਝ ਕੀਤਾ ਉਹਨੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ।
ਇਹਨੇ ਬਿਜਲੀ ਮੁਲਾਜ਼ਮ ਘਰ ਬੁਲਾਏ ਤਾਂ ਕਈ ਸਾਰੇ ਜੇਈ, ਲਾਈਨਮੈਨ, ਅਸਿਸਟੈਂਟ ਲਾਈਨਮੈਨ ਇਹ ਵਗੈਰਾ ਉੱਥੇ ਗਏ।
ਹੂੰ ਹੂੰ
ਲਾਈਨਮੈਨ ਜਸਵਿੰਦਰ ਸਿੰਘ ਦੀ ਪੱਗ ਵੀ ਉਤਰ ਗਈ।
ਹੂੰ
ਇਹਦਾ ਮਤਲਬ ਉੱਥੇ ਇਸ ਤਰ੍ਹਾਂ ਦੇ ਸੁਲੱਖਣੇ ਕੰਮ ਹੋਏ ਨੇ। ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਨੂੰ ਲਗਾਮ 'ਚ ਰੱਖਣਾ ਚਾਹੀਦਾ ਹੈ।
ਹੂੰ
ਜੇ ਤੁਸੀਂ ਘੜੀ ਘੜੀ ਹਰੇਕ ਨਾਲ ਪੰਗੇ ਲਈ ਜਾਓਗੇ ਤਾਂ ਬਹੁਤ ਨੁਕਸਾਨ ਵਿੱਚ ਜਾਵਾਂਗੇ ਆਪਾਂ।
ਹੂੰ
ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ।
ਇੱਕ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਹਨੇ ਬਿਜਲੀ ਵਾਲਿਆਂ ਨੂੰ ਆਪਣੇ ਘਰ ਸੱਦਿਆ ਤੇ ਉਸ ਤੋਂ ਬਾਅਦ ਦੇ ਵਿੱਚ ਜੋ ਕੁਝ ਕੀਤਾ ਉਹਨੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਨੇ।
ਇਹਦਾ ਨਾਮ ਹੈ ਜੀ ਬਲਬੀਰ ਸਿੰਘ ਪੰਨੂ।
ਹੂੰ
ਇਹ ਫਤਿਹਗੜ੍ਹ ਚੂੜੀਆਂ ਤੋਂ ਹੈ।
ਹੂੰ
ਇਹਨੇ ਬਿਜਲੀ ਮੁਲਾਜ਼ਮ ਘਰ ਬੁਲਾਏ ਤਾਂ ਕਈ ਸਾਰੇ ਜੇਈ, ਲਾਈਨਮੈਨ, ਅਸਿਸਟੈਂਟ ਲਾਈਨਮੈਨ ਇਹ ਵਗੈਰਾ ਉੱਥੇ ਗਏ।
ਹੂੰ ਹੂੰ
ਇੱਕ ਰਣਜੀਤ ਸਿੰਘ ਜੇਈ ਹੈ, ਉਹਦਾ ਭਰਾ ਆ ਕਹਿੰਦੇ ਐਮਐਲਏ ਦਾ ਹਲਕਾ ਇੰਚਾਰਜ ਦਾ ਕੁਲਵੀਰ ਹੈਪੀ, ਇਹਨਾਂ ਦੀ ਉੱਥੇ ਤੂ ਤੂ ਮੈਂ ਮੈਂ ਹੋ ਗਈ।
ਹੂੰ
ਕਥਿਤ ਰੂਪ ਦੇ ਵਿੱਚ ਇਹ ਵੀ ਕਹਿੰਦੇ ਆ ਕਿ ਇੱਕ ਲਾਈਨਮੈਨ ਜਸਵਿੰਦਰ ਸਿੰਘ ਦੀ ਪੱਗ ਵੀ ਉਤਰ ਗਈ।
ਹੂੰ
ਇਹਦਾ ਮਤਲਬ ਉੱਥੇ ਇਸ ਤਰ੍ਹਾਂ ਦੇ ਸੁਲੱਖਣੇ ਕੰਮ ਹੋਏ ਨੇ। ਸੋ ਪਹਿਲਾਂ ਇੱਧਰ ਸਹਿਣੇ ਵਾਲੇ ਪਾਸੇ ਕਿਸਾਨ ਯੂਨੀਅਨ ਦੇ ਬੰਦਿਆਂ ਨੇ ਪੰਗਾ ਲਿਆ ਸੀ ਬਿਜਲੀ ਵਾਲਿਆਂ ਨਾਲ, ਤੇ ਅੱਜ ਇੰਨੇ ਮਾੜੇ ਤਾਪਮਾਨ ਦੇ ਵਿੱਚ ਉਹ ਵਿਚਾਰੇ ਕਿਵੇਂ ਕੰਮ ਕਰਦੇ ਆ, ਕਦੇ ਦੇਖਿਆ?
ਹੂੰ
ਸੋ ਮੇਰੇ ਖਿਆਲ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਨੂੰ ਲਗਾਮ 'ਚ ਰੱਖਣਾ ਚਾਹੀਦਾ ਹੈ।
ਹੂੰ
ਜੇ ਤੁਸੀਂ ਘੜੀ ਘੜੀ ਹਰੇਕ ਨਾਲ ਪੰਗੇ ਲਈ ਜਾਓਗੇ ਤਾਂ ਬਹੁਤ ਨੁਕਸਾਨ ਵਿੱਚ ਜਾਵਾਂਗੇ ਆਪਾਂ।
ਹੂੰ
ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਕਿ ਇਹ ਜਿਹੜੀਆਂ ਹਲਕਾ ਇੰਚਾਰਜੀਆਂ ਜਾਂ ਐਮਐਲਏ ਸ਼ਿਪ ਇਹਨਾਂ ਨੂੰ ਇੰਨੀਆਂ ਚੜ੍ਹ ਗਈਆਂ ਨੇ, ਇਹ ਤੋਂ ਬਚ ਕੇ ਚੱਲਣ ਦੀ ਜ਼ਰੂਰਤ ਹੈ। ਇੱਕ ਗੱਲ।
ਹੂੰ
ਦੂਜੀ ਗੱਲ, ਜਿਹੜੀ ਇਹ ਘਟਨਾ ਵਾਪਰੀ ਹੈ, ਮੇਰੇ ਖਿਆਲ ਉਹਨਾਂ ਨੇ ਥਾਣੇ ਸ਼ਿਕਾਇਤ ਵੀ ਕਰਤੀ ਹੈ। ਜੇ ਥਾਣੇ ਸ਼ਿਕਾਇਤ ਕਰਤੀ ਹੈ ਤਾਂ ਪਰਚਾ ਤਾਂ ਦਰਜ ਹੋਵੇਗਾ।
ਹੂੰ
ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ? ਤੋ ਸਾਰਿਆਂ ਨੂੰ ਇਸ ਮਾਮਲੇ ਦੇ ਵਿੱਚ ਅੱਗੇ ਵੱਧ ਕੇ ਨਿੱਠ ਕੇ ਮਤਲਬ ਅਜਿਹੇ ਕੰਮ ਕਰੋ ਜਿਹਦੇ ਨਾਲ ਤੁਹਾਡੀ ਵਾਹ ਵਾਹ ਹੋਵੇ। ਆਹ ਜਿਹੜਾ ਤੌਰ ਤਰੀਕਾ ਚੱਲ ਰਿਹਾ ਇਹ ਜ਼ਿਆਦਾ ਵਧੀਆ ਨਹੀਂ। ਮੈਨੂੰ ਇੱਕ ਬੜੀ ਵਧੀਆ ਗੱਲ ਅੱਜ ਹੀ ਸੁਣਾਈ ਬੰਦੇ ਨੇ, ਕਹਿੰਦਾ ਇੱਕ ਜੇਈ ਦੀ ਬਦਲੀ ਕਰਾਤੀ ਇੱਕ ਐਮਐਲਏ ਨੇ।
ਹੂੰ
ਮੈਂ ਕਿਹਾ ਉਹ ਕਿਉਂ? ਕਹਿੰਦੇ ਜੀ ਕੰਮ ਤਾਂ ਬਹੁਤ ਕੀਤੇ ਸੀ, ਮੇਰੇ ਕਹਿਣ ਤੇ ਬਿਜਲੀ ਚੋਰੀ ਨਹੀਂ ਛੱਡੀ।
ਹੂੰ
ਤੇ ਜਦੋਂ ਇਹੋ ਜਿਹੇ ਕੰਮ ਹੋਣੇ ਆ, ਹਜ਼ਾਰਾਂ ਕਰੋੜ ਦੇ ਵਿੱਚ ਬਿਜਲੀ ਚੋਰੀ ਦਾ ਬਕਾਇਆ ਖੜਾ ਹੈ, ਹਰ ਸਾਲ ਹੋ ਰਹੀ ਹੈ, ਬਾਰਡਰ ਜ਼ੋਨ ਦੇ ਵਿੱਚ ਰੋਕ ਕੇ ਦਿਖਾਉਂਦਾ ਸਾਰੇ ਥਾਵਾਂ ਤੇ ਆ, ਕਈ ਜਥੇਬੰਦੀਆਂ ਵਾਲੇ ਵੀ ਜਾ ਖੜਦੇ ਆ। ਤੇ ਜੇ ਵੱਡਾ ਅਧਿਕਾਰ ਡਿਪਟੀ ਮੁੱਖ ਮੰਤਰੀ ਪੱਧਰ ਦਾ ਸ਼ਖਸੀਅਤ ਇਹ ਕਹੇ, ਆਪਣੇ ਵੇਲੇ ਤਾਂ ਤੁਸੀਂ ਕੁੰਡੀਆਂ ਵੀ ਲਾ ਲੈਂਦੇ ਹੁੰਦੇ ਸੀ, ਸਕੂਟਰਾਂ ਦੇ ਕਾਗਜ਼ ਨਹੀਂ ਸੀ ਬਣਵਾਉਂਦੇ, ਚਾਰ ਚਾਰ ਚੜੇ ਫਿਰਦੇ ਸੀ। ਤੇ ਜੇ ਇਹ ਰੋਲ ਮਾਡਲ ਨੇ ਸਾਡੇ।
ਬਿਲਕੁਲ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।